ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤਾਂ ਕਾਫੀ ਲੋਕ ਨੇ ਜਿਹੜੇ ਆਪਣੀ ਪੈਨਸ਼ਨ ਦੀ, ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਅੰਗਹੀਨ ਪੈਨਸ਼ਨ, ਬੇਸਹਾਰਾ ਬੱਚਿਆਂ ਦੀ ਪੈਨਸ਼ਨ ਜਿਹੜੀ ਇਹਨਾਂ ਦੀ ਉਡੀਕ ਕਰ ਰਹੇ ਸੀ, ਠੀਕ ਹੈ, ਤੇ ਉਹਨਾਂ ਦੀ ਪੈਨਸ਼ਨ ਹੈ ਜਿਹੜੀ ਕੁਝ ਇਲਾਕਿਆਂ ਨੂੰ ਲੈ ਕੇ ਆ ਚੁੱਕੀ ਹੈ। ਉਹ ਕਿਹੜੇ-ਕਿਹੜੇ ਜ਼ਿਲ੍ਹੇ ਨੇ ਤੇ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਕਿਹੜੇ-ਕਿਹੜੇ ਉਹ ਇਲਾਕੇ ਨੇ ਜਿਨ੍ਹਾਂ ਦੀ ਪੈਨਸ਼ਨ ਆ ਚੁੱਕੀ ਹੈ, ਇਸ ਵੀਡੀਓ ਦੇ ਵਿੱਚ ਸਾਰਾ ਕੁਝ ਤੁਹਾਨੂੰ ਦੱਸਾਂਗੇ। ਤੇ ਪੱਚੀ ਸੌ ਦੇ ਲਈ ਕੀ ਨਵਾਂ ਅਪਡੇਟ ਹੈ, ਇਹਦੇ ਬਾਰੇ ਵੀ ਤੁਹਾਨੂੰ ਇੱਕ ਨਵੀਂ ਜਾਣਕਾਰੀ ਦੇਣ ਜਾ ਰਹੇ ਹਾਂ। ਤਾਂ ਦੋਸਤੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਕਿ ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਕਿਹੜੇ-ਕਿਹੜੇ ਇਲਾਕਿਆਂ ਦੀ ਜਿਹੜੀ ਪੈਨਸ਼ਨ ਆ ਚੁੱਕੀ ਹੈ ਤੇ ਪੱਚੀ ਸੌ ਰੁਪਏ ਨੂੰ ਲੈ ਕੇ ਕਿਹੜਾ ਵੱਡਾ ਅਪਡੇਟ ਜਾਰੀ ਕੀਤਾ ਹੈ ਪੰਜਾਬ ਸਰਕਾਰ ਨੇ, ਇਸ ਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਤਾਂ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਚੰਗੀ ਲੱਗੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਤਾਂ ਦੋਸਤੋ, ਆਓ ਚੱਲਦੇ ਹਾਂ ਮੇਨ ਅਪਡੇਟ ਦੇ ਵਿੱਚ, ਜਿਸੇ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮਿਲੀ ਪੈਨਸ਼ਨ ਪੱਚੀ ਸੌ ਰੁਪਏ, ਬੁਢਾਪਾ ਪੈਨਸ਼ਨ ਨੂੰ ਲੈ ਕੇ ਆਈ ਖੁਸ਼ਖਬਰੀ। ਤਾਂ ਦੋਸਤੋ, ਚੱਲਦੇ ਹਾਂ। ਹਾਂਜੀ ਦੋਸਤੋ, ਤਾਂ ਆਪਾਂ ਨੂੰ ਪਤਾ ਹੈ ਕਿ ਆਪਾਂ ਕਿ ਕੀ ਕਰਨ ਜਾ ਰਹੇ ਹਾਂ। ਪੈਨਸ਼ਨ ਦੇ ਵਿੱਚ ਪੰਜਾਬ ਸਰਕਾਰ ਨੇ ਕਿਹੜੇ ਕਿਹੜੇ ਜ਼ਿਲ੍ਹਿਆਂ ਦੀ ਪੈਨਸ਼ਨ ਹੈ ਜਿਹੜੀ ਉਹ ਵੰਡ ਦਿੱਤੀ ਹੈ, ਠੀਕ ਹੈ, ਉਹਦੇ ਆਪਾਂ ਗੱਲ ਕਰਨ ਜਾ ਰਹੇ ਹਾਂ। ਤਾਂ ਸਭ ਤੋਂ ਪਹਿਲਾਂ ਆਪਾਂ ਦੇਖਣ ਜਾ ਰਹੇ ਹਾਂ ਕਿ ਜਿਹੜਾ ਪਟਿਆਲਾ ਜ਼ਿਲ੍ਹਾ ਹੈ, ਠੀਕ ਹੈ, ਪਟਿਆਲੇ ਜ਼ਿਲ੍ਹੇ ਦੇ ਵਿੱਚ ਜਿਹੜਾ ਪਟਿਆਲਾ ਅਰਬਨ ਹੈ, ਪਟਿਆਲੇ ਅਰਬਨ ਦੀ ਵੀ ਜਿਹੜੀ ਪੈਨਸ਼ਨ ਹੈ ਪੰਜਾਬ ਸਰਕਾਰ ਨੇ ਜਾਰੀ ਕਰ ਦਿੱਤੀ ਹੈ। ਉਸ ਤੋਂ ਬਾਅਦ ਪਟਿਆਲਾ ਰੂਰਲ, ਪਟਿਆਲਾ ਰੂਰਲ ਏਰੀਆ ਜਿਹੜਾ, ਉਸ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਜਿਹੜੀ ਇਹ ਜਾਰੀ ਕੀਤੀ ਗਈ ਹੈ। ਨਾਭਾ ਦੀ ਗੱਲ ਕਰੀਏ ਤਾਂ ਨਾਭੇ ਦੇ ਵਿੱਚ ਵੀ ਜਿਹੜੀ ਇਹ ਪੈਨਸ਼ਨ ਜਾਰੀ ਕੀਤੀ ਗਈ ਹੈ। ਨਾਲ ਲੱਗਦਾ ਜਿਹੜਾ ਪਟਿਆਲਾ ਦੇ ਸਮਾਣਾ ਇਲਾਕਾ ਹੈ, ਸਮਾਣਾ ਇਲਾਕੇ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਜਿਹੜੀ ਇਹ ਜਾਰੀ ਕਰ ਦਿੱਤੀ ਗਈ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤਾਂ ਇਹ ਜਿਹੜਾ ਰਾਜਪੁਰਾ ਇਲਾਕਾ ਹੈ, ਠੀਕ ਹੈ, ਪਟਿਆਲੇ ਤੋਂ ਚੜ੍ਹਦੇ ਨੂੰ, ਇੱਥੇ ਵੀ ਜਿਹੜੀ ਪੈਨਸ਼ਨ ਹੈ ਜਾਰੀ ਕਰ ਦਿੱਤੀ ਗਈ ਹੈ ਪੰਜਾਬ ਸਰਕਾਰ ਦੇ ਵੱਲੋਂ। ਜੇ ਤੁਹਾ ਤੁਸੀਂ ਵੀ ਇਹਨਾਂ ਇਲਾਕਿਆਂ ਦੇ ਨਾਲ ਬਿਲੋਂਗ ਕਰਦੇ ਹੋ ਤਾਂ ਤੁਹਾਡੀ ਜਿਹੜੀ ਪੈਨਸ਼ਨ ਹੈ ਉਹ ਜਿਹੜੀ ਇਹਨਾਂ ਇਲਾਕਿਆਂ ਦੇ ਵਿੱਚ ਆ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਪਟਿਆਲਾ ਅਰਬਨ, ਪਟਿਆਲਾ ਰੂਰਲ, ਨਾਭਾ, ਸਮਾਣਾ, ਰਾਜਪੁਰਾ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਪੈਨਸ਼ਨ ਜਾਰੀ ਕੀਤੀ ਗਈ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਲੁਧਿਆਣਾ ਜ਼ਿਲ੍ਹੇ ਦੀ, ਤੇ ਲੁਧਿਆਣਾ ਜ਼ਿਲ੍ਹਾ ਦੇ ਵਿੱਚ ਵੀ ਕੁਝ ਇਲਾਕੇ ਨੇ ਜਿਨ੍ਹਾਂ ਦੀ ਪੈਨਸ਼ਨ ਜਾਰੀ ਕੀਤੀ ਗਈ ਹੈ। ਇਸ ਦੇ ਬਾਰੇ ਆਪਾਂ ਗੱਲ ਕਰੀਏ ਤਾਂ ਲੁਧਿਆਣਾ ਸੈਂਟਰਲ ਹੋ ਗਿਆ, ਲੁਧਿਆਣਾ ਈਸਟ ਹੋ ਗਿਆ, ਪੇਲ ਹੋ ਗਿਆ ਅਤੇ ਭਾਖਾਂ ਹੋ ਗਿਆ ਤਾਂ ਖੰਨਾ ਹੋ ਗਿਆ। ਇਹਨਾਂ ਇਲਾਕਿਆਂ ਦੇ ਵਿੱਚ ਵੀ ਜਿਹੜੀ ਪੈਨਸ਼ਨ ਜਿਹੜੀ ਹੈ ਪੰਜਾਬ ਸਰਕਾਰ ਵੱਲੋਂ ਜਾਰੀ ਕਰ ਦਿੱਤੀ ਗਈ ਹੈ। ਤੁਸੀਂ ਸ ਦੇਖ ਸਕਦੇ ਹੋ ਜਿਹੜੇ ਇਲਾਕੇ ਨੇ ਲੁਧਿਆਣਾ ਸੈਂਟਰਲ, ਲੁਧਿਆਣਾ ਈਸਟ, ਪੇਲ, ਭਾਖਾਂ, ਖੰਨਾ, ਇਹਨਾਂ ਇਲਾਕਿਆਂ ਦੇ ਵਿੱਚ ਵੀ ਜਿਹੜੀ ਪੈਨਸ਼ਨ ਜਾਰੀ ਕੀਤੀ ਗਈ ਹੈ। ਉਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ ਲਿਸਟ ਦੇ ਵਿੱਚ ਅਗਲਾ ਨਾਮ ਹੈ ਜ਼ਿਲ੍ਹੇ ਦਾ ਪਠਾਨਕੋਟ। ਤਾਂ ਪਠਾਨਕੋਟ ਦੇ ਵਿੱਚ ਵੀ ਜਿਹੜੀ ਹੈ ਜਿਹੜੀ ਪੈਨਸ਼ਨ ਹੈ ਜਿਹੜੀ ਪੰਜਾਬ ਸਰਕਾਰ ਨੇ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਪਠਾਨਕੋਟ ਜ਼ਿਲ੍ਹੇ ਦੀ ਖੁਦ ਦੀ ਪੈਨਸ਼ਨ ਆਈ ਹੈ ਅਤੇ ਭੋਆ ਦੀ ਪੈਨਸ਼ਨ ਆਈ ਹੈ ਅਤੇ ਸੁਜਨਪੁਰ ਇਲਾਕੇ ਦੀ ਜਿਹੜੀ ਪੈਨਸ਼ਨ ਹੈ ਪੰਜਾਬ ਸਰਕਾਰ ਵੱਲੋਂ ਜਾਰੀ ਕਰਤੀ ਗਈ ਹੈ। ਤੁਸੀਂ ਫਿਰ ਦੁਬਾਰਾ ਦੇਖ ਸਕਦੇ ਹੋ ਕਿਹੜੇ ਕਿਹੜੇ ਜ਼ਿਲ੍ਹੇ ਨੇ ਉਹ ਤੁਹਾਨੂੰ ਦੱਸ ਦਈਏ ਕਿ ਪਠਾਨਕੋਟ, ਭੋਆ ਅਤੇ ਸੁਜਨਪੁਰ, ਅਤੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਏਰੀਏ ਨੇ ਉਹਨਾਂ ਨੂੰ ਕਵਰ ਕੀਤਾ ਗਿਆ ਹੈ। ਤਾਂ ਚੌਥੇ ਨੰਬਰ 'ਤੇ ਆਪਾਂ ਗੱਲ ਕਰਦੇ ਹਾਂ ਅੰਮ੍ਰਿਤਸਰ ਇਲਾਕੇ ਦੀ, ਤਾਂ ਅੰਮ੍ਰਿਤਸਰ ਦੇ ਵਿੱਚ ਵੀ ਪੰਜਾਬ ਸਰਕਾਰ ਨੇ ਪੈਨਸ਼ਨ ਜਾਰੀ ਕਰ ਦਿੱਤੀ ਹੈ। ਸਾਨੂੰ ਕਾਫੀ ਕਮੈਂਟ ਆ ਰਹੇ ਸੀ ਕਿ ਅਸੀਂ ਅੰਮ੍ਰਿਤਸਰ ਤੋਂ ਬਿਲੋਂਗ ਕਰਦੇ ਹਾਂ, ਸਾਡੀ ਪੈਨਸ਼ਨ ਨਹੀਂ ਆਈ। ਤਾਂ ਅੰਮ੍ਰਿਤਸਰ ਵਾਲਿਆਂ ਦੇ ਲਈ ਵੀ ਖੁਸ਼ਖਬਰੀ ਆਈ ਹੈ ਕਿ ਉਹਨਾਂ ਦੀ ਜਿਹੜੀ ਪੈਨਸ਼ਨ ਹੈ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀ ਗਈ ਹੈ। ਤਾਂ ਇਸ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਅਸੀਂ ਜਿਹੜਾ ਇਹ ਅੰਮ੍ਰਿਤਸਰ ਇਲਾਕਾ ਹੈ, ਇਸ ਦੇ ਵਿੱਚ ਕਿਹੜੇ ਕਿਹੜੇ ਜਿਹੜੇ ਨੇ ਇਲਾਕੇ ਕਵਰ ਕੀਤੇ ਗਏ ਨੇ। ਇਹਦੇ ਵਿੱਚ ਇੱਕ ਅਜਨਾਲਾ ਇਲਾਕਾ ਹੈ, ਉਸ ਨੂੰ ਕਵਰ ਕੀਤਾ ਗਿਆ ਹੈ, ਅੰਮ੍ਰਿਤਸਰ ਤੇ ਨੌਰਥ ਨੂੰ ਕਵਰ ਕੀਤਾ ਗਿਆ ਹੈ ਅਤੇ ਇਸ ਦੇ ਨਾਲ ਹੀ ਅੰਮ੍ਰਿਤਸਰ ਸੈਂਟਰਲ ਨੂੰ ਕਵਰ ਕੀਤਾ ਗਿਆ ਹੈ ਅਤੇ ਨਾਲ ਹੀ ਜੰਡਿਆਲਾ ਨੂੰ ਵੀ ਕਵਰ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਇਲਾਕੇ ਨਾਲ ਬਿਲੋਂਗ ਕਰਦੇ ਇੱਕ ਹੋਰ ਏਰੀਆ ਹੈ ਜਿਸ ਨੂੰ ਅਟਾਰੀ ਕਹਿੰਦੇ ਨੇ। ਅਟਾਰੀ ਨੂੰ ਵੀ ਜਿਹੜਾ ਇਸ ਅੰਮ੍ਰਿਤਸਰ ਇਲਾਕੇ ਦੇ ਨਾਲ ਹੀ ਜਿਹੜਾ ਇਹ ਕਵਰ ਕੀਤਾ ਗਿਆ ਹੈ। ਤੇ ਤੁਸੀਂ ਫੇਰ ਦੁਬਾਰਾ ਨਿਗਾਹ ਮਾਰ ਸਕਦੇ ਹੋ ਕਿਹੜੇ ਕਿਹੜੇ ਉਹ ਇਲਾਕੇ ਨੇ ਜਿਨ੍ਹਾਂ ਵਿੱਚ ਕਵਰ ਕੀਤੀ ਗਈ ਹੈ, ਪੈਨਸ਼ਨ ਨੂੰ ਲੈ ਕੇ ਵੰਡ ਦਿੱਤੀ ਗਈ ਹੈ। ਤਾਂ ਸਭ ਤੋਂ ਪਹਿਲਾਂ ਇਹ ਜਿਹੜਾ ਇਲਾਕਾ ਹੈ ਅਜਨਾਲਾ ਹੈ, ਫਿਰ ਦੂਸਰਾ ਅੰਮ੍ਰਿਤਸਰ ਨੋਰਥ ਹੈ ਅਤੇ ਅੰਮ੍ਰਿਤਸਰ ਸੈਂਟਰਲ ਹੋ ਗਿਆ, ਜੰਡਿਆਲਾ ਹੋ ਗਿਆ ਅਤੇ ਅਟਾਰੀ। ਇਹ ਕੁਝ ਇਲਾਕੇ ਨੇ ਜਿਹੜੇ ਅੰਮ੍ਰਿਤਸਰ ਇਲਾਕੇ ਨੇ, ਅੰਮ੍ਰਿਤਸਰ ਦੇ ਇਲਾਕੇ ਨੇ, ਇਹਨਾਂ ਦੇ ਵਿੱਚ ਪੈਨਸ਼ਨ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀ ਗਈ ਹੈ। ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਫਿਰੋਜ਼ਪੁਰ ਦੀ। ਤਾਂ ਫਿਰੋਜ਼ਪੁਰ ਦੇ ਵਿੱਚ ਦੋਸਤੋ ਤੁਸੀਂ ਦੇਖ ਸਕਦੇ ਹੋ ਜਿਹੜਾ ਫਿਰੋਜ਼ਪੁਰ ਇਲਾਕਾ ਹੈ, ਇਹਦੇ ਵਿੱਚ ਫਿਰੋਜ਼ਪੁਰ ਇੱਕ ਸ਼ਹਿਰੀ ਨੂੰ ਕਵਰ ਕੀਤਾ ਗਿਆ ਹੈ ਅਤੇ ਫਿਰੋਜ਼ਪੁਰ ਗ੍ਰਾਮੀਣ ਨੂੰ ਵੀ ਕਵਰ ਕੀਤਾ ਗਿਆ ਹੈ, ਗੁਰੂ ਹਰਸਹਾਇ ਹਰਸਹਾਇ ਨੂੰ ਵੀ ਕਵਰ ਕੀਤਾ ਗਿਆ ਅਤੇ ਜੀਰਾ ਨੂੰ ਵੀ ਜਿਹੜਾ ਇਸ ਦੇ ਨਾਲ ਹੀ ਕਵਰ ਕੀਤਾ ਗਿਆ ਹੈ ਅਤੇ ਇੱਕ ਹੋਰ ਇਲਾਕਾ ਹੈ ਜਿਸ ਨੂੰ ਬੱਲੂਆਣਾ ਦੇ ਨਾਂ 'ਤੇ ਵੱਸਦਾ ਹੈ, ਉਸ ਨੂੰ ਵੀ ਕਵਰ ਕੀਤਾ ਗਿਆ। ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਪੈਨਸ਼ਨ ਜਾਰੀ ਕਰ ਦਿੱਤੀ ਗਈ ਹੈ। ਤੁਸੀਂ ਦੁਬਾਰਾ ਤੋਂ ਫੇਰ ਨਿਗਾਹ ਮਾਰ ਸਕਦੇ ਹੋ, ਫਿਰੋਜ਼ਪੁਰ ਇਲਾਕੇ ਨੂੰ ਕਵਰ ਕੀਤਾ ਗਿਆ ਹੈ, ਫਿਰੋਜ਼ਪੁਰ ਜਿਹੜਾ ਸ਼ਹਿਰੀ ਹੈ ਉਸ ਨੂੰ ਕਵਰ ਕੀਤਾ ਗਿਆ ਅਤੇ ਫਿਰੋਜ਼ਪੁਰ ਜਿਹੜਾ ਗ੍ਰਾਮੀਣ ਨੂੰ, ਯਾਨੀ ਕਿ ਦੋਨੇ ਜਿਹੜੇ ਫਿਰੋਜ਼ਪੁਰ ਨੇ ਸ਼ਹਿਰੀ ਅਤੇ ਗ੍ਰਾਮੀਣ ਦੋਨੇ ਇਲਾਕਿਆਂ ਨੂੰ ਕਵਰ ਕੀਤਾ ਗਿਆ ਹੈ। ਗੁਰੂ ਹਰਸਹਾਇ ਨੂੰ ਵੀ ਜਿਹੜਾ ਕਵਰ ਕੀਤਾ ਗਿਆ ਹੈ ਪੈਨਸ਼ਨ ਦੇ ਕੇ, ਅਤੇ ਜੀਰਾ ਦੀ ਵੀ ਜਿਹੜੀ ਪੈਨਸ਼ਨ ਵੰਡੀ ਗਈ ਹੈ ਅਤੇ ਲੁਧਿਆਣਾ ਬੱਲੂਆਣਾ ਦੀ ਵੀ ਜਿਹੜੀ ਪੈਨਸ਼ਨ ਹੈ ਜਿਹੜੀ ਹੈ ਉਹ ਵੰਡੀ ਜਾ ਚੁੱਕੀ ਹੈ। ਦੋਸਤੋ ਉਰੇ ਤੁਹਾਨੂੰ ਦੱਸਣਾ ਚਾਹਾਂਗੇ, ਜੇ ਕਿਸੇ ਦੀ ਪੈਨਸ਼ਨ ਹਜੇ ਰਹਿੰਦੀ ਹੈ, ਕੁਝ ਟਾਈਮ ਉਹਨਾਂ ਨੂੰ ਲੱਗ ਸਕਦਾ ਅਪਡੇਟ ਹੋਣ 'ਚ, ਯਾਨੀ ਕਿ ਜੇ ਅੱਜ ਉਹਨਾਂ ਦੀ ਪੈਨਸ਼ਨ ਆ ਗਈ ਹੈ ਤਾਂ ਬਹੁਤ ਚੰਗੀ ਗੱਲ ਹੈ, ਨਹੀਂ ਤਾਂ ਕੱਲ੍ਹ ਦੀ ਛੁੱਟੀ ਹੈ ਅਤੇ ਪਰਸੋਂ ਨੂੰ ਸੋਮਵਾਰ ਦੇ ਕਰੀਬ ਦਸ ਵਜੇ ਤੋਂ ਬਾਅਦ ਉਹ ਆਪਣੀ ਪੈਨਸ਼ਨ ਚੈੱਕ ਕਰ ਸਕਦੇ ਨੇ, ਉਹਨਾਂ ਦੀ ਪੈਨਸ਼ਨ ਜ਼ਰੂਰ ਆ ਗਈ ਹੋਏਗੀ। ਤਾਂ ਦੋਸਤੋ ਉਸ ਤੋਂ ਅੱਗੇ ਆਪਾਂ ਗੱਲ ਕਰਦੇ ਹਾਂ ਬਠਿੰਡੇ ਇਲਾਕੇ ਦੀ। ਤਾਂ ਬਠਿੰਡੇ ਇਲਾਕੇ ਨੂੰ ਆਪਾਂ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਬਠਿੰਡਾ ਅਰਬਨ ਹੋ ਗਿਆ ਅਤੇ ਬਠਿੰਡਾ ਰੂਰਲ ਹੋ ਗਿਆ, ਯਾਨੀ ਕਿ ਸ਼ਹਿਰੂ ਅਤੇ ਪੇਂਡੂ ਲੈਵਲ 'ਤੇ ਜਿਹੜੇ ਬਠਿੰਡੇ ਦੇ ਵਿੱਚ ਨੇ, ਠੀਕ ਹੈ, ਉਹਨਾਂ ਨੂੰ ਕਵਰ ਕੀਤਾ ਗਿਆ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜਿਹੜਾ ਤਲਵੰਡੀ ਹੈ, ਠੀਕ ਹੈ, ਤਲਵੰਡੀ ਸਾਬੋ, ਇਹਨਾਂ ਨੂੰ ਵੀ ਜਿਹੜਾ ਕਵਰ ਕੀਤਾ ਗਿਆ ਹੈ ਪੈਨਸ਼ਨ ਦੇ ਕੇ।
ਰਾਮਪੁਰਾ ਫੂਲ ਨੂੰ ਵੀ ਜਿਹੜਾ ਕਵਰ ਕੀਤਾ ਗਿਆ ਹੈ ਅਤੇ ਭੁੱਚੋ ਮੰਡੀ ਨੂੰ ਵੀ ਜਿਹੜਾ ਕਵਰ ਕੀਤਾ ਗਿਆ ਹੈ। ਅਤੇ ਇਹ ਪੰਜ ਇਲਾਕੇ ਨੇ ਪੰਜ ਬਠਿੰਡਾ ਏਰੀਏ ਦੇ ਜਿਨ੍ਹਾਂ ਨੂੰ ਕਵਰ ਕੀਤਾ ਜਾ ਚੁੱਕਿਆ ਹੈ। ਜੇ ਤੁਸੀਂ ਇਹਨਾਂ ਏਰੀਆ ਦੇ ਨਾਲ ਬਿਲੋਂਗ ਕਰਦੇ ਹੋ ਤਾਂ ਤੁਹਾਡੀ ਪੈਨਸ਼ਨ ਆ ਚੁੱਕੀ ਹੈ। ਫਿਰ ਤੁਹਾਨੂੰ ਦੱਸਣਾ ਚਾਹਾਂਗੇ ਕਿ ਜੇ ਅੱਜ ਤੁਹਾਡੀ ਪੈਨਸ਼ਨ ਆ ਗਈ ਹੈ ਤਾਂ ਬਹੁਤ ਚੰਗੀ ਗੱਲ ਹੈ, ਨਹੀਂ ਤਾਂ ਇੱਕ ਦਿਨ ਛੁੱਟੀ ਹੋਣ ਦੇ ਕਾਰਨ ਇਹ ਪੈਨਸ਼ਨ ਜਿਹੜੀ ਸੋਮਵਾਰ ਨੂੰ ਅਪਡੇਟ ਹੋਏਗੀ, ਤਾਂ ਤੁਸੀਂ ਸੋਮਵਾਰ ਤੱਕ ਆਪਣੀ ਪੈਨਸ਼ਨ ਦਾ ਵੇਟ ਕਰ ਸਕਦੇ ਹੋ। ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਮੁਕਤਸਰ ਇਲਾਕੇ ਦੀ। ਮੁਕਤਸਰ ਇਲਾਕੇ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਉਹ ਵੰਡ ਦਿੱਤੀ ਗਈ ਹੈ। ਕੁਝ ਇਲਾਕੇ ਨੇ ਮੁਕਤਸਰ ਇਲਾਕੇ ਜ਼ਿਲ੍ਹੇ ਦੇ, ਉਹ ਤੁਹਾਨੂੰ ਦੱਸਣ ਜਾ ਰਹੇ ਹਾਂ। ਮਲੋਟ ਹੋ ਗਿਆ, ਠੀਕ ਹੈ, ਮਲੋਟ ਇਲਾਕਾ ਹੋ ਗਿਆ, ਮੁਕਤਸਰ ਸਾਹਿਬ ਹੋ ਗਿਆ, ਠੀਕ ਹੈ, ਲੰਮਾ ਹੋ ਗਿਆ ਅਤੇ ਗਿੱਦੜਬਾਹਾ। ਇਹਨਾਂ ਇਲਾਕਿਆਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਬੇਸਹਾਰਾ ਬੱਚਿਆਂ ਦੀ ਪੈਨਸ਼ਨ, ਵਿਕਲਾਂਗ ਲੋਕਾਂ ਦੀ ਪੈਨਸ਼ਨ ਹੈ ਜਿਹੜੀ ਵੰਡ ਦਿੱਤੀ ਗਈ ਹੈ। ਅਤੇ ਲਾਸਟ 'ਚ ਆਪਾਂ ਇੱਕ ਵਾਰੀ ਫੇਰ ਗੱਲ ਕਰਦੇ ਹਾਂ ਫਾਜ਼ਿਲਕਾ ਦੀ, ਅਤੇ ਫਾਜ਼ਿਲਕਾ ਦੇ ਵਿੱਚ ਵੀ ਕੁਛ ਇਲਾਕੇ ਨੇ ਜਿਨ੍ਹਾਂ ਨੂੰ ਪੰਜਾਬ ਸਰਕਾਰ ਨੇ ਪੈਨਸ਼ਨ ਦੇ ਕੇ ਕਵਰ ਕੀਤਾ ਗਿਆ ਹੈ, ਜਿਵੇਂ ਕਿ ਇਹ ਫਾਜ਼ਿਲਕਾ ਖੁਦ ਹੋ ਗਿਆ, ਅਬੋਹਰ ਹੋ ਗਿਆ, ਜਲਾਲਾਬਾਦ ਹੋ ਗਿਆ ਅਤੇ ਬੱਲੂਆਣਾ ਵਿੱਚ ਵੀ ਜਿਹੜੀ ਹੈ ਪੈਨਸ਼ਨ ਹੈ ਇਹ ਵੰਡੀ ਗਈ ਹੈ। ਅਤੇ ਮਾਨਸਾ ਇਲਾਕੇ ਦੀ ਗੱਲ ਕਰੀਏ ਤਾਂ ਮਾਨਸਾ ਇਲਾਕਿਆਂ ਨੂੰ ਵੀ ਜਿਹੜਾ ਇਹ ਪੈਨਸ਼ਨ ਦੇ ਕੇ ਵੰਡ ਦਿੱਤੀ ਗਈ ਹੈ ਅਤੇ ਇਸ ਦੇ ਵਿੱਚ ਮਾਨਸਾ ਖੁਦ ਹੋ ਗਿਆ ਅਤੇ ਬੁਢਲਾਡਾ ਹੋ ਗਿਆ ਅਤੇ ਸਰਦੂਲਗੜ੍ਹ ਇਲਾਕਾ ਜਿਹੜਾ ਇਹਦੇ ਵਿੱਚ ਪੈਨਸ਼ਨ ਇਹਨਾਂ ਦੀ ਦਿੱਤੀ ਗਈ ਹੈ। ਤਾਂ ਦੋਸਤੋ, ਜੇ ਤੁਸੀਂ ਵੀ ਇਹਨਾਂ ਨੌ ਜ਼ਿਲ੍ਹਿਆਂ ਦੇ ਵਿੱਚ ਰਹਿੰਦੇ ਹੋ ਅਤੇ ਇਹਨਾਂ ਨੌ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਜਿਨ੍ਹਾਂ ਦੇ ਅਸੀਂ ਨਾਮ ਲਏ ਨੇ ਇਲਾਕਿਆਂ ਦੇ, ਉਹਨਾਂ ਦੇ ਵਿੱਚ ਰਹਿੰਦੇ ਹੋ, ਤਾਂ ਤੁਹਾਡੀ ਜਿਹੜੀ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਬੇਸਹਾਰਾ ਬੱਚਿਆਂ ਦੀ ਪੈਨਸ਼ਨ ਹੈ ਜਿਹੜੀ ਉਹ ਪੰਜਾਬ ਸਰਕਾਰ ਦੇ ਵੱਲੋਂ ਵੰਡ ਦਿੱਤੀ ਗਈ ਹੈ। ਤੁਸੀਂ ਆਪਣੀ ਪੈਨਸ਼ਨ ਦਾ ਜਿਹੜਾ ਸਟੇਟਸ ਚੈੱਕ ਕਰ ਸਕਦੇ ਹੋ। ਜੇ ਤੁਹਾਡੀ ਪੈਨਸ਼ਨ ਹਾਲੇ ਤੱਕ ਨਹੀਂ ਆਈ ਤਾਂ ਤੁਸੀਂ ਦੋਸਤੋ ਕੀ ਕਰਨਾ ਹੈ, ਤੁਸੀਂ ਸੋਮਵਾਰ ਦਾ ਜਾਂ ਫਿਰ ਮੰਗਲਵਾਰ ਤੱਕ ਵੇਟ ਕਰਨਾ ਹੈ। ਕਈ ਵਾਰ ਕੀ ਹੁੰਦਾ ਕਿ ਅਪਡੇਟ ਹੋਣ 'ਚ ਟਾਈਮ ਲੱਗ ਜਾਂਦਾ ਹੈ, ਇਸ ਕਰਕੇ ਤੁਹਾਡੀ ਪੈਨਸ਼ਨ ਹੈ ਜਿਹੜੀ ਇੱਕ ਦੋ ਦਿਨਾਂ ਦੇ ਤੱਕ ਤੁਹਾਡੇ ਖਾਤੇ ਦੇ ਵਿੱਚ ਜਿਹੜੀ ਪੈ ਜਾਏਗੀ। ਤਾਂ ਹੁਣ ਗੱਲ ਕਰਦੇ ਹਾਂ ਦੋਸਤੋ, ਜਿਹੜੀ ਇਹ ਪੈਨਸ਼ਨ ਹੈ ਇਹ ਕਿੰਨੀ ਆਈ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਨੇ ਪੱਚੀ ਸੌ ਰੁਪਏ ਦੇਣ ਦਾ ਵਾਅਦਾ ਕੀਤਾ ਸੀ ਅਤੇ ਇਸ ਨੂੰ ਲੈ ਕੇ ਹੁਣ ਬਹੁਤ ਗੱਲਾਂ ਆ ਰਹੀਆਂ ਨੇ ਕਿ ਪੰਜਾਬ ਸਰਕਾਰ ਹੈ ਜਿਹੜੀ ਆਉਣ ਵਾਲੇ ਦੋ ਤੋਂ ਤਿੰਨ ਮਹੀਨੇ ਯਾਨੀ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਜਿਹੜੀ ਹੈ ਪਹਿਲੀ ਪਹਿਲੇ ਜਾਂ ਫਿਰ ਦੂਸਰੇ ਮਹੀਨੇ ਤੱਕ ਜਿਹੜੀ ਪੱਚੀ ਸੌ ਪੈਨਸ਼ਨ ਦੇ ਦੇਗੀ, ਕਿਉਂਕਿ ਕਾਫੀ ਟਾਈਮ ਹੋ ਗਿਆ ਪੰਜਾਬ ਸਰਕਾਰ ਨੂੰ, ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਵੀ ਵੋਟਾਂ ਆਉਣਗੀਆਂ। ਸਾਲ ਜੇ ਇੱਕ ਸਾਲ ਪਹਿਲਾਂ ਵੀ ਉਹਨਾਂ ਨੇ ਜੇ ਪੱਚੀ ਸੌ ਸ਼ੁਰੂ ਕੀਤੀ ਤਾਂ ਪੰਜਾਬ ਸਰਕਾਰ ਇਹ ਪੱਚੀ ਸੌ ਦੇ ਕੇ ਵੀ ਆਪਣੀ ਵੋਟ ਬੈਂਕ ਹੈ ਜਿਹੜਾ ਨਹੀਂ ਬਚਾ ਸਕੇਗੀ, ਕਿ ਲੋਕਾਂ ਦੇ ਵਿੱਚ ਬਹੁਤ ਹੀ ਗੁੱਸਾ ਹੈ, ਕਿਉਂਕਿ ਬਹੁਤ ਹੀ ਲੇਟ ਕਰ ਰਹੇ ਨੇ ਪੰਜਾਬ ਸਰਕਾਰ ਪੱਚੀ ਸੌ ਪੈਨਸ਼ਨ ਨੂੰ ਲੈ ਕੇ। ਫਿਲਹਾਲ ਪੱਚੀ ਸੌ ਪੈਨਸ਼ਨ ਦੀ ਬਜਾਏ ਹਾਲੇ ਪੰਦਰਾਂ ਸੌ ਹੀ ਪੈਨਸ਼ਨ ਜਿਹੜੀ ਲੋਕਾਂ ਦੇ ਖਾਤੇ ਦੇ ਵਿੱਚ ਪੈ ਰਹੀ ਹੈ। ਅਤੇ ਉਰੇ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੇ ਕਿ ਜਿਨ੍ਹਾਂ ਲੋਕਾਂ ਦੀ ਪੈਨਸ਼ਨ ਹੈ ਜਿਹੜੀ ਪਿਛਲੇ ਇੱਕ ਜਾਂ ਫਿਰ ਦੋ ਜਾਂ ਫਿਰ ਤਿੰਨ ਮਹੀਨਿਆਂ ਦੀ ਨਹੀਂ ਆਈ ਹੈ, ਤਾਂ ਦੋਸਤੋ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਆਪਣਾ ਕੇ ਵਾਈ ਸੀ ਜ਼ਰੂਰ ਦੇਖਣਾ ਬੈਂਕ ਦੇ ਵਿੱਚ ਅਪਡੇਟ ਹੈ।
ਜੇ ਤੁਹਾਡਾ ਬੈਂਕ ਦੇ ਵਿੱਚ ਆਧਾਰ ਕਾਰਡ ਲਿੰਕ ਹੈ ਅਤੇ ਕੇ ਵਾਈ ਸੀ ਤੁਹਾਡਾ ਪੂਰਾ ਹੈ, ਤਾਂ ਤੁਸੀਂ ਕੀ ਕਰਨਾ ਹੈ ਕਿ ਜਿਹੜਾ ਮਹਿਲਾ ਅਤੇ ਬਾਲ ਵਿਕਾਸ ਵਿਭਾਗ ਹੈ ਜਿਹੜਾ ਪੰਜਾਬ, ਜਿਵੇਂ ਕਿ ਪਟਿਆਲਾ ਦੇ ਨਾਲ ਤੁਸੀਂ ਬਿਲੋਂਗ ਕਰਦੇ ਹੋ, ਅਤੇ ਜੇ ਜਿਹੜਾ ਵੀ ਤੁਹਾਡਾ ਇਹ ਹਲਕਾ ਪੈਂਦਾ ਹੈ ਜਾਂ ਫਿਰ ਬਲੋਕ ਪੈਂਦਾ ਹੈ, ਉੱਥੇ ਤੁਸੀਂ ਜਾਣਾ ਹੈ ਅਤੇ ਉੱਥੇ ਜਾ ਕੇ ਤੁਸੀਂ ਆਪਣੇ ਡਾਕੂਮੈਂਟ ਦੇਣੇ ਨੇ ਕਿ ਸਾਡੀ ਜਿਹੜੀ ਪੈਨਸ਼ਨ ਲੱਗੀ ਹੋਈ ਹੈ ਉਹ ਚਾਰ ਜਾਂ ਪੰਜ ਮਹੀਨਿਆਂ ਤੋਂ ਕਿਉਂ ਨਹੀਂ ਆ ਰਹੀ, ਇਸ ਦੇ ਬਾਰੇ ਕੀ ਜਾਣਕਾਰੀ ਹੈ। ਤਾਂ ਦੋਸਤੋ, ਜੋ ਵੀ ਕੁਛ ਹੋਇਆ ਤੁਹਾਨੂੰ ਉੱਥੋਂ ਹੀ ਪਤਾ ਲੱਗੇਗਾ। ਔਨਲਾਈਨ ਇਹੋ ਜਿਹਾ ਕੋਈ ਰਿਮਾਰਕ ਨਹੀਂ ਸਰਕਾਰ ਭੇਜਦੀ, ਅਤੇ ਤੁਹਾਨੂੰ ਉੱਥੇ ਹੀ ਬੈਂਕ ਉਹਦੇ ਵਿੱਚ ਜਿਹੜਾ ਉਹ ਉਹਨਾਂ ਦਾ ਵਿਭਾਗ ਹੈ ਉੱਥੇ ਜਾਣਾ ਪਏਗਾ ਅਤੇ ਉੱਥੇ ਜਾ ਕੇ ਤੁਹਾਨੂੰ ਅਪਡੇਟ ਮਿਲੇਗੀ ਕਿ ਤੁਹਾਡੇ ਜਿਹੜੀ ਪੈਨਸ਼ਨ ਹੈ ਜਿਹੜੀ ਵੀ ਹੈ ਰੁਕੀ ਕਿਉਂ ਹੋਈ ਹੈ, ਜੇ ਤੁਹਾਡੀ ਪੈਨਸ਼ਨ ਰੁਕੀ ਹੋਈ ਹੈ ਤਾਂ ਕਿਸ ਕਰਕੇ ਰੁਕੀ ਹੋਈ ਹੈ, ਅਤੇ ਜੇ ਤੁਸੀਂ ਪੈਨਸ਼ਨ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਕੀ ਕਰਨਾ ਪਏਗਾ। ਇਹ ਸਾਰਾ ਕੁਛ ਉੱਥੋਂ ਦੇ ਮੁਲਾਜ਼ਮ ਹੈ ਜਿਹੜੇ ਤੁਹਾਨੂੰ ਦੱਸ ਦੇਣਗੇ। ਫਿਲਹਾਲ ਜਿਹੜੀ ਪੰਦਰਾਂ ਸੌ ਹੀ ਪੈਨਸ਼ਨ ਆਈ ਹੈ ਅਤੇ ਜਿਹੜੇ ਹੁਣ ਅਸੀਂ ਜ਼ਿਲ੍ਹੇ ਦੱਸੇ ਨੇ ਇਹਨਾਂ ਦੇ ਵਿੱਚ ਕੁਛ ਇਲਾਕਿਆਂ ਦੀ ਪੈਨਸ਼ਨ ਆ ਚੁੱਕੀ ਹੈ, ਕੁਛ ਦੀ ਰਹਿੰਦੀ ਹੈ। ਅਤੇ ਜੇ ਕਿਸੇ ਦੀ ਪੈਨਸ਼ਨ ਆ ਗਈ ਤਾਂ ਬਹੁਤ ਚੰਗੀ ਗੱਲ ਹੈ, ਜੇ ਨਹੀਂ ਆਈ ਤਾਂ ਦੋ ਜਾਂ ਤਿੰਨ ਦਿਨ ਦਾ ਤੁਸੀਂ ਵੇਟ ਕਰਨਾ ਹੈ, ਪੰਜਾਬ ਸਰਕਾਰ ਸਾਰਿਆਂ ਦੀ ਹੀ ਪੈਨਸ਼ਨ ਅਪਡੇਟ ਕਰ ਦਿੱਤੀ ਕਰੇਗੀ। ਤਾਂ ਦੋਸਤੋ, ਉਮੀਦ ਹੈ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਇਹੋ ਜਿਹੇ ਹੋਰ ਅਪਡੇਟਾਂ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।